ਹੈ ਨਹੀਂ ਸੀਗਾ ਕੋਈ।
ਬੰਤੇ ਬੰਤੇ ਬਾਈ, ਰਿਵਿਊ ਲਏ ਨੇ ਮੈਂ ਟੋਚਨਾ ਬਾਰੇ ਮਾੜਾ ਜਿਹਾ, ਤੂੰ ਕੀ ਕਹਿਣਾ ਚਾਹਣਾ ਹੁਣ ਵੀ ਕਹੀ ਜੀ ਰਹਿ ਗਈ ਗੇਮ ਇਹ?
9 ਵਜੇ ਆਏ ਨੇ। ਇਹ ਗੰਦੀ ਗੇਮ ਹੈ, ਸਾਰੇ ਛੱਡ ਕੇ ਘਰੋਂ ਘਰੀ ਬਹਿ ਜਾਓ। ਅਸੀਂ ਨਹੀਂ ਬਹਿੰਦੇ, ਅਸੀਂ ਫਿਰ ਵੀ।
ਜਦੋਂ ਮੋਢੀ ਬਾਈ ਤੁਸੀਂ ਨਹੀਂ ਬਹਿੰਦੇ, ਫਿਰ ਹੋਰ ਬੈਠੂ ਕੌਣ?
ਅਸੀਂ ਤਾਂ ਬੈਠੇ ਖੜੇ ਆ ਭਾਈ।
ਸਭ ਬਹੁਤ ਕਮੈਂਟ ਆਉਂਦੇ ਬਾਈ ਆ ਸੁਰਿੰਦਰ ਕਿੰਗ ਕੌਂਗ ਵਾਲਾ ਯਾਰ ਬਹੁਤ ਨਿਆਮ ਬਾਈ, ਟਾਈਮ ਇਹਦਾ ਚੱਲਦਾ ਹੁਣ, ਸਮਾਂ ਇਹਦਾ ਚੱਲ ਰਿਹਾ ਕਹਿੰਦੇ ਮੰਡੇ ਦਾ। ਕਿੰਨੇ ਨੰਬਰ ਪਾ ਗਏ ਬਾਈ?
ਬਥੇਰੇ ਪੈ ਗਏ।
ਆਹ ਸੀਜ਼ਨ ਚ ਤਿੰਨ ਚਾਰ ਮੇਨ ਹੋ ਗਿਆ ਨਾ।
ਹਾਂ, ਇਹ ਨਵੇਂ, ਹਾਂ, ਜਦੋਂ ਨਵੇਂ ਸਾਲ।
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਪਹੁੰਚੇ ਹਾਂ ਜੀ ਬੱਬਨਪੁਰ ਵਾਲੇ ਮੇਲੇ ਤੇ। ਸੋ ਕੰਡੇ ਤੇ ਖੜੇ ਹਾਂ ਅੱਜ, ਥੋੜਾ ਜਿਹਾ ਬਲੌਗ ਬਣਾਉਣਾ ਲੇਟ ਹੋ ਗਏ ਤੇ ਚਲੋ ਸ਼ੁਰੂਆਤਾਂ ਕਹਿੰਦੇ ਚੰਗੀਆਂ ਹੁੰਦੀਆਂ, ਜਿਹੜਾ ਮਰਜ਼ੀ ਟਾਈਮ ਹੋਵੇ। ਤੇ ਆਜੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਟਰੈਕਟਰ ਕੰਡੇ ਤੇ ਕਿਹੜੇ ਕਿਹੜੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਬਲੌਗ ਨੂੰ ਤੇ ਸ਼ੇਅਰ ਕਰ ਦਿਆ ਕਰੋ। ਟਰੈਕਟਰ ਦਿਖਾਉਂਦੇ ਆ ਤੁਹਾਨੂੰ, ਅੱਧੇ ਗਰਾਊਂਡ 'ਚ ਜਾ ਕੇ ਦਿਖਾਉਂਦੇ ਆ। ਕੱਲ ਹੋ ਗਏ ਕੰਡੇ ਅੱਧਿਆਂ ਦੇ ਤੇ ਜਿੰਨੇ ਕੁ ਹੈਗੇ ਆ ਅੱਜ ਹੋਈ ਜਾਂਦੇ ਉਹਨਾਂ ਦੇ। ਆਜੋ ਫਿਰ ਤੁਹਾਨੂੰ ਵੇਟ ਕਰਾ ਕੇ ਟਰੈਕਟਰ ਲੈ ਕੇ ਫਿਰ ਗਰਾਊਂਡ 'ਚ ਦਿਖਾਉਂਦੇ ਤੁਹਾਨੂੰ ਕਿੰਨੇ ਕੁ ਟਰੈਕਟਰ ਰਹਿੰਦੇ ਆ ਤੇ ਕਿੰਨੇ ਕੁ ਪਹੁੰਚੇ ਇਸ ਮੇਲੇ ਤੇ। ਆ ਬਾਈ ਚੈਲੰਜ ਹੋ ਗਿਆ ਡੈਣੀ ਤੇ ਹੈਪੀ ਸਰਪੰਚ ਦਾ। ਚਲੋ ਬਾਈ, ਲੈ ਵੀ ਦੇਖਦੇ ਹਾਂ ਹੁਣ ਕਿਹੜਾ ਕਿਹਨੂੰ ਖਿੱਚਦਾ ਹੈ। ਇੱਥੋਂ ਫੜ ਲਓ ਦੋਨੇ ਹੱਥਾਂ ਨਾਲ, ਛੋਟ ਆ ਤੁਹਾਨੂੰ।
ਆ ਵੇਖੋ ਜੀ, ਇੱਕ ਵਰਲਡ ਵਾਰ ਆ।
ਜਿਵੇਂ ਮਰਜ਼ੀ ਫੜ ਲਓ। ਵਰਲਡ ਵਾਰ ਤੇ JDLC group ਦੀ ਟੱਕਰ ਹੋ ਗਈ ਕਹਿੰਦੇ ਮਿੱਤਰੋ। ਚੱਲ ਓਏ ਖਿੱਚੋ ਦਾ ਯਾਰ ਹੈਪੀ। ਓਏ ਬਈ ਗੱਲ ਇਹ ਆ, ਨਹੀਂ ਨਹੀਂ, ਖਿੱਚਣ ਦੀ ਨਹੀਂ ਹੁਣ, ਇਹ ਚੱਕਣ ਦੀ ਆ ਵੀ ਦੇਖਾਂ ਕਿਹੜਾ ਪਹਿਲਾਂ ਥੱਕੂਗਾ।
ਵਰਲਡ ਵਾਰ ਇੱਕ।
ਇੱਕ ਇੱਕ ਹੱਥ ਤੇ ਡੈਣੀ, ਇੱਕ ਹੱਥ ਤੇ, ਇੱਕ ਹੱਥ ਤੇ ਚੱਕੋ ਬਾਈ, ਵੀ ਦੇਖਦੇ ਕਿਹੜਾ ਰੱਖੂਗਾ ਜਿੰਨਾ ਟਾਈਮ। ਨਹੀਂ ਬਾਈ।
ਐਵੇਂ ਕਿ ਉਵੇਂ ਫੜ ਕੇ।
ਗੱਲ ਗਰੁੱਪਾਂ ਤੇ ਆ ਗਈ, ਗੱਲ ਸੁਣ ਲਓ।
ਆਇਓ ਯਾਰ, ਬੜਾ ਇੱਧਰ ਆਓ ਬਾਈ, ਟਰਾਲੀ।
ਮੈਨੂੰ ਬੈਠਣ ਦਿਓ।
ਹੈਲੋ।
ਨਹੀਂ ਨਹੀਂ, ਆਹ ਝੰਡੀ ਵਾਲਾ ਮੈਂ।
ਆਇਓ ਆਇਓ।
ਫੇਰ ਹੀ ਪਤਾ ਲੱਗੂ ਕਿ ਨਹੀਂ?
ਵਾਹ, ਕੰਮ ਨਾ ਬੋਲਾ ਯਾਰ।
ਓਏ, ਪੇਪਰ ਗੁੱਲਾ ਵੀ ਚੈੱਕ ਕਰਨਾ ਪਊ।
ਕਲੋਲਾਂ ਕਰਦੇ ਆ ਬਾਈ, ਕਲੋਲਾਂ ਯਾਰ, ਗੁੱਸਾ ਨਾ ਕਰੋ।
ਉਹ ਕੀ ਤਰਫ ਜ਼ਿਆਦਾ ਭੱਗ ਗਿਆ। ਪੇਪਰ ਗੁੱਲਾ ਵੀ ਚੈੱਕ ਕਰੋ ਫਿਰ।
ਉਹ ਚੱਲ ਜੂ, ਤੇਲ ਨਾ ਲੱਗਿਆ। ਤੇਲ ਬਾਅਦ ਚ, ਤੇਲ ਬਾਅਦ ਚ ਆਊ। ਤੇਲ ਟਾਈਮ ਲੱਗੂ, ਕੇ ਬੰਦੇ ਲੁੱਟੂ।
ਗੁੱਲੇ ਨੂੰ ਤੇਲ ਨਾ ਹੋਵੇ ਲੱਗਿਆ ਹੈ ਗੱਲਾਂ।
ਹਾਂ। ਪਹਿਲਾਂ ਲੱਗ ਗਿਆ ਫਿਰ ਗੁੱਲਾ ਕਾਹਦਾ?
ਉਹ ਆਂਦਾ ਬੰਤੇ ਨੂੰ ਛੇੜੋ ਯਾਰ।
ਬੰਦਾ ਹੋਰ ਆ।
ਬੰਤੇ ਦੀ ਕਮੇ ਆਉਂਦਾ, ਸਲੋ ਜਿਹਾ ਲਈ, ਪਹਿਲਾਂ ਲੋ ਲਾਈ ਆਉਂਦਾ।
ਇੱਕ ਪੁਰਾਣਾ ਹੋਰ ਖੁੰਡਾ ਆ ਗਿਆ ਹੈ।
ਪਹਿਲਾਂ ਲੋ ਲਾਈ ਆਉਂਦਾ।
ਆਹ ਤਾਂ ਪਿੱਛੇ ਕੈਂਸਲ ਕਰਤੀ ਇਹਨਾਂ ਨੇ ਜਿਹੜੀ ਪਹਿਲਾਂ ਬਣਾਈ ਸੀ ਯਾਰ ਉਹ ਤਾਂ।
ਕੈਂਸਲ ਹੋ ਗਈ ਬਾਈ।
ਯਾਰ ਬਹੁਤ ਕੁਝ ਹੋਊਗਾ।
ਆ ਪਹਿਲਾਂ ਆ ਬਣਾਈ ਹੋਈ ਸੀ।
ਛੇੜੀਂ, ਛੇੜੀਂ ਇਹਨੂੰ ਮਾੜਾ ਜਿਹਾ।
ਬਾਈ ਪਹੁੰਚ ਗਏ। ਲੇਟ ਹੋ ਗਏ।
ਨਾ, ਮੈਂ ਤਾਂ 7 ਵਜੇ ਦਾ ਰਿਹਾ ਵੀਰੇ।
ਟਰਾਈਆਂ ਇੱਥੇ ਲਈਆਂ ਨੇ ਇਹਨਾਂ ਨੇ ਆ ਕੇ।
ਮੈਂ ਟਰਾਈ ਮੈਂ ਕੋਈ ਨਹੀਂ ਕਰੀ, ਮੈਂ ਤਾਂ ਇਹਨਾਂ ਨਾਲ ਗੱਲ ਕਰੀ, ਮੈਨੂੰ ਕਹਿੰਦੇ ਵੀ ਕੰਡਾ ਇੱਕ ਦਿਨ ਪਹਿਲਾਂ ਹੈ।
ਹਾਂਜੀ।
ਸਾਡੇ ਕੱਲ ਵਿਆਹ ਸੀ, ਮੈਂ ਯਾਰ ਸਵੇਰੇ ਅਸੀਂ ਸੁਨੇਹਾ ਕੇ ਕਰਵਾ ਲਾਂਗੇ, ਟਰੈਕਟਰ ਇੱਥੇ ਖੜੇ ਸੀਗੇ। ਕਹਿੰਦਾ ਸਵੇਰੇ 7 ਵਜੇ ਨੂੰ ਪਹੁੰਚ ਜਿਓ। ਅਸੀਂ 7 ਵਜੇ ਆ ਕੇ ਫੋਨ ਕਰ, 7:30 ਫੋਨ ਕਰਿਆ ਉਰੇ ਆ ਕੇ।
ਹੈ ਨਹੀਂ ਸੀਗਾ ਕੋਈ।
ਬੰਤੇ।
9 ਵਜੇ ਆਏ ਨੇ।
ਬੰਤੇ ਬਾਈ, ਰਿਵਿਊ ਲਏ ਨੇ ਮੈਂ ਟੋਚਨਾ ਬਾਰੇ, ਮਾੜਾ ਜਿਹਾ ਤੂੰ ਕੀ ਕਹਿਣਾ ਚਾਹਣਾ ਹੁਣ ਵੀ ਕਹੀ ਜੀ ਰਹਿ ਗਈ ਗੇਮ ਇਹ?
ਇਹ ਗੰਦੀ ਗੇਮ ਹੈ, ਇਹਨੂੰ ਸਾਰੇ ਛੱਡ ਕੇ ਘਰੋਂ ਘਰੀ ਬਹਿ ਜਾਓ। ਅਸੀਂ ਨਹੀਂ ਬਹਿੰਦੇ, ਅਸੀਂ ਫਿਰ ਵੀ।
ਜਦੋਂ ਮੋਢੀ ਬਾਈ ਤੁਸੀਂ ਨਹੀਂ ਬਹਿੰਦੇ, ਫਿਰ ਹੋਰ ਬੈਠੂ ਕੌਣ ਆ?
ਬੈਠਾਂਗੇ ਭਰਾ।
ਅਸੀਂ ਤਾਂ ਬੈਠੇ ਖੜੇ ਆ ਭਾਈ, ਦੇਖਣ ਆ ਜਾਂਦੇ।
ਸਭ
ਬਹੁਤ ਬੁਰਾ ਹਾਲ ਹੋਇਆ ਨਹਾ ਕੇ ਆਇਆ।
ਚੱਸਕਾ ਭੈੜਾ ਗਰੁੱਪ 'ਚ ਕਹਿੰਦੇ ਨੇ ਵੀ ਜਾਂਦੇ ਨਹੀਂ, ਇਹ ਪਹਿਲਾਂ ਖੜੇ ਹੁੰਦੇ ਨੇ ਉੱਥੇ।
ਹਾਂ, ਪਹਿਲਾਂ ਤਾਂ ਆਏ ਨਹੀਂ ਆਪਾਂ।
ਨਹੀਂ, ਸਾਰਿਆਂ ਦੀ ਗੱਲ ਹੈ, ਤੁਹਾਡੀ ਨਹੀਂ।
ਹਾਲੇ ਤੇ ਆ ਖੜੇ ਆ, ਮੈਂ ਕਿਵੇਂ ਛੱਡ ਦੂੰ ਇਹ?
ਹਾਲੇ ਤਾਂ ਆ ਖੜੇ ਆ, ਜਦ ਮੈਂ ਜੰਮੇ ਨਹੀਂ ਉਦੋਂ ਤੇ ਖੇਡੀ ਜਾਂਦੇ ਨੇ।
ਇਹਨਾਂ ਨੂੰ ਕਹਿ ਨਹੀਂ ਸਕਦੇ ਨਾ ਅਸੀਂ।
ਇਹਦਾ ਹੋਣਾ ਬਾਈ ਪਹਿਲਾ ਮੈਚ ਕਹਿੰਦੇ ਆਹ ਟਰੈਕਟਰ ਦਾ ਹੋਣਾ। ਰੇਤਾ ਪਾਉਣਗੇ ਬਾਈ, ਖੁੱਲਾ ਰੇਤਾ। ਆਹ ਦੇਖੋ ਪਈ ਜਾਂਦਾ। ਕਹਿੰਦੇ ਐ ਨਹੀਂ ਬੱਠਲਾਂ ਨਾਲ ਲੋਟ ਆਉਂਦਾ, ਟਰਾਲੀ ਪਾਉਣਗੇ। ਕਰੰਟ ਪੂਰਾ ਕੱਢ ਰਿਹਾ। ਅੱਜ ਦਾ ਬਲੌਗ ਸਿਰਾ ਹੋਣ ਵਾਲਾ ਹੈ। ਬਹੁਤ ਕਮੈਂਟ ਆਉਂਦੇ ਬਾਈ, ਆਹ ਸੁਰਿੰਦਰ ਕਿੰਗ ਕੌਂਗ ਵਾਲਾ ਯਾਰ ਬਹੁਤ ਨਿਆਮ ਪਾਇਆ। ਟਾਈਮ ਇਹਦਾ ਚੱਲਦਾ ਹੁਣ, ਸਮਾਂ ਇਹਦਾ ਚੱਲ ਰਿਹਾ ਕਹਿੰਦੇ ਮੰਡੇ ਦਾ। ਕਿੰਨੇ ਨੰਬਰ ਪਾ ਗਏ ਬਾਈ?
ਬਥੇਰੇ ਪੈ ਗਏ।
ਆਹ ਸੀਜ਼ਨ ਚ ਤਿੰਨ ਚਾਰ ਮੇਨ ਹੋ ਗਿਆ ਨਾ।
ਹਾਂ, ਇਹ ਨਵੇਂ, ਹਾਂ, ਜਦੋਂ ਨਵੇਂ ਸਾਲ।
ਹਾਂ, ਚਲੋ ਵਧੀਆ ਗੱਲ ਹੈ ਬਾਈ, ਵਧੀਆ ਗੱਲ ਹੈ। ਸਮਾਂ ਹੈ ਬਹੁਤ ਚਿਰ ਪਹਿਲਾਂ। ਕਿੰਨਾ ਚਿਰ ਹੋ ਗਿਆ ਬਾਈ ਸੁਰਿੰਦਰ ਨੂੰ ਖੇਡਦੇ ਨੂੰ ਆਪਾਂ?
ਮੈਨੂੰ ਬਾਈ 2 ਸਾਲ ਹੋ ਗਏ।
2 ਸਾਲ, 2 ਸਾਲਾਂ ਚ ਆਹ ਸੀਜ਼ਨ ਬੈਸਟ ਰਿਹਾ।
ਇਹ ਤਾਂ ਬਾਹਲਾ ਹੀ ਬੈਸਟ।
ਬੈਸਟ ਰਿਹਾ, ਸਾਰੇ ਮੇਲੇ ਹੋ ਕਰਿਆ।
ਨਹੀਂ, ਲਾਸਟ ਸੀਜ਼ਨ ਦਾ ਲਾਸਟ ਮੇਲਾ ਕਲਸੋਰਾ, ਉਹ ਵੀ ਆਪਣੇ ਨਾਮ।
ਹਾਂ।
ਪਹਿਲਾ ਵੀ ਆਪਣੇ ਨਾਮ।
ਠੀਕ ਹੈ, ਹੁਣ ਵੀ ਹੋਣਾ ਉੱਥੇ ਮੇਲਾ। ਹਾਂ, ਚਲੋ ਚੰਗੀ ਗੱਲ ਆਸ ਹੁੰਦੀ ਹੈ ਹਰੇਕ ਨੂੰ। ਤੇ ਆ ਬਾਈ ਹਰਮਨ, ਹਰਮਨ ਰਾਏ।
ਕੀ ਹਾਲ ਨੇ ਸਾਰਿਆਂ ਦੇ?
ਸਭ ਤੋਂ ਪਹਿਲਾਂ ਆਪਾਂ ਨੂੰ ਸਪੋਰਟ ਕਰਨ ਵਾਲਾ ਬੰਦਾ ਇਹ। ਪਿਆਰ ਸਭ ਤੋਂ ਵੱਧ ਇਹ ਬੰਦੇ ਨੇ ਭੇਜਿਆ ਸੀਗਾ ਯਾਰ, ਕੈਨੇਡਾ ਦੇ ਵਿੱਚ ਬੈਠਾ ਸੀ। ਹੈ।
12 ਫੁੱਟ ਦੀ ਬੱਲੀ ਆ ਇਹਦੇ ਲਵੇ ਜਿਹੜੀ।
ਨਾ ਤੂੰ ਹੁੱਕਾਂ ਮਿਲਣ ਵਾਲਾ, ਗੁੱਲੇ ਮਿਲਣ ਲਾ ਦਾਂਗੇ ਤੈਨੂੰ ਅਸੀਂ। ਇਹ ਕਹਿੰਦਾ ਪੱਪੀ ਨੂੰ, ਕਹਿੰਦਾ ਵੀ ਗੁੱਲੇ ਦੇ ਤੇਲ ਨਾ ਲੱਗਿਆ।
ਵੀ ਬਹੁਤ ਔਖਾ ਇਕੱਠਾ ਹੋ ਗਿਆ।
ਸਹੀ ਗੱਲ।
ਵੀ ਬਹੁਤ ਔਖਾ ਇਕੱਠਾ ਹੋ ਗਿਆ ਖੋਲੇ।
ਚਲੋ ਸਹੀ ਗੱਲ ਆ ਬਾਈ, ਨਜ਼ਾਰਾ ਆ ਗਿਆ। ਅੱਜ ਦਾ ਬਲੌਗ ਸਿਰਾ ਹੋਣ ਵਾਲਾ ਹੈ। ਤੇ ਚਲੋ ਬਾਕੀ ਹੋਰ ਘੇਰਾਂ ਕਿਸੇ ਨੂੰ ਆਉਣ ਦੇ। ਬੇਅੰਤ, ਬੇਅੰਤ, ਸਾਰਿਆਂ ਦੇ ਰਿਵਿਊ ਲੈ ਲਏ, ਬਹੁਤ ਬੰਦੇ ਰਹਿ ਗਏ। ਤੁਸੀਂ ਬਾਈ ਟੋਚਨਾਂ ਬਾਰੇ ਕੀ ਕਹਿਣਾ ਚਾਹੋਗੇ?
ਟੋਚਨ ਵਧੀਆ ਨੇ ਬਈ, ਪਰ
ਸਿਸਟਮ ਹੱਲੇ ਪਿਆ।
ਸਿਸਟਮ ਹੱਲੇ ਪਏ ਨੇ, ਟਰੈਕਟਰ ਬਾਹਲੇ ਹੋ ਜਾਂਦੇ ਨੇ।
ਹਾਂ।
4-4, 5-5 ਦਿਨ ਬਾਹਰੇ ਫਿਰਦੇ ਰਹਿੰਦੇ, ਕੋਈ ਫਾਇਦਾ ਨਹੀਂ ਹੈਗਾ।
ਇਹ ਗੱਲ ਹੈਗੀ ਬਾਈ। ਘਾਟ ਕਿੱਥੇ ਆ ਹੈਪੀ? ਆ ਇੱਥੇ ਤੂੰ ਦੱਸੋ, ਮੈਂ ਇੱਕ ਚੀਜ਼
ਵਰਗੀ ਰੀਸ ਨਹੀਂ। ਪੰਜਾਬ 'ਚ ਟੋਚਨ ਸਿਰਾ ਹੁੰਦੇ ਹੁੰਦੇ ਸੀ। ਪੰਜਾਬ 'ਚ ਲੰਗਰ ਪਾਣੀਆਂ ਦਾ ਪ੍ਰਬੰਧ, ਇੱਥੇ ਭੁੱਖੇ ਨੰਗਿਆਂ ਦੇ ਟੋਚਨ ਹੋਏ।
ਇਹ ਚਾਹੇ ਪੰਜਾਬ ਦੀ ਗੱਲ ਆ, ਚਾਹੇ ਹਰਿਆਣੇ ਦੀ ਗੱਲ ਆ, ਮੈਂ ਇੱਕ ਚੀਜ਼ ਨੋਟ ਕਰੀ ਆ, ਤੁਸੀਂ ਦੱਸੋ ਵੀ ਵਜ੍ਹਾ ਕੀ ਹੈ ਇਹਦੀ, ਇਹ ਸਿਸਟਮ ਵਿਗੜਨ ਦੀ?
ਵਜ੍ਹਾ ਆਪਣੇ ਜੀ ਹੈ ਬਈ।
ਆਪਣਿਆਂ ਚ ਹੈ, ਏਕਾ ਨਹੀਂ ਹੈਗਾ।
ਏਕਾ ਹੈ ਨਹੀਂ ਕੋਈ, ਕਹਿੰਦਾ ਰੇਤਾ ਪਾਈ ਹੈ, ਕੋਈ ਕਹਿੰਦਾ ਖੇਡੋ।
ਸਹੀ ਗੱਲ ਹੈ। ਹਾਂ, ਇਹ ਮੇਨ ਗੱਲ ਹੈ ਬਾਈ।
ਹੋਣਾ ਨਹੀਂ ਬਈ।
ਤੁਹਾਨੂੰ ਏਕਾ ਕਰਨਾ ਚਾਹੀਦਾ ਹੈ।
ਲੋਕਾਂ ਦਾ ਵਾਧਾ ਨਹੀਂ।
ਜੇ ਇੱਕ ਹੋਊਗਾ ਵੀ ਫੇਰ ਹੋਊਗਾ।
ਨਾ ਕਦਰ ਰਹੀ ਡਰਾਈਵਰਾਂ ਦੀ, ਨਾ ਕਦਰ ਰਹੀ ਟਰੈਕਟਰ ਵਾਲਿਆਂ ਦੀ।
ਜੇ ਇਸੇ ਤਰ੍ਹਾਂ ਹੀ ਹੁੰਦਾ ਰਹੇ, ਥੋੜੀ ਥੋੜੀ ਖਤਮ ਹੀ ਹੋ ਗਈ ਇਹ ਗੇਮ ਯਾਰ।
ਖਤਮ ਹੋ ਗਈ ਬਈ ਇਹ ਤਾਂ।
ਕਿਉਂ ਬੰਦੇ ਵਿਖੜੀ ਜਾਣਗੇ, ਹਟੀ ਜਾਣਗੇ।
ਲੋਕੀ ਕਹਿੰਦੇ ਹੁੰਦੇ ਯਾਰ ਫਲਾਣਾ ਬੰਦਾ, ਫਲਾਣੇ ਟਰੈਕਟਰ ਚੱਲਦੇ ਆ। ਉਹ ਅੱਜ ਕੱਲ੍ਹ ਸਾਰੇ ਨਾਰਮਲੀ ਗੱਲਾਂ ਹੋਈ ਪਈਆਂ।
ਸਹੀ ਗੱਲ ਹੈ, ਮੰਨ ਲਓ ਰਿਜ਼ਲਟ ਹੀ ਹੋਰ ਆਉਂਦਾ ਹੈ।
ਨਾ, ਰਿਜ਼ਲਟ ਹੋਰ, ਰੁਝਾਨ ਵੀ ਹੋਰ, ਰਿਜ਼ਲਟ ਵੀ ਹੋਰ।
ਸਹੀ ਗੱਲ ਹੈ। ਤੇ ਪੰਜਾਬ ਵਾਲਿਆਂ ਬਾਰੇ ਹੁਣ ਕੀ ਕਹੋਗੇ ਮਿੱਤਰੋ? ਪੰਜਾਬ 'ਚ ਮੇਲੇ ਹੋਣ ਜਾਣ ਹਨਾ?
ਹੋਣ ਲੱਗ ਜਾਣ ਵੀ ਬਹੁਤ ਵਧੀਆ ਹੈਗਾ।
ਨਜ਼ਾਰਾ ਆ ਜੇ।
ਹਾਂ, ਨਜ਼ਾਰਾ।
ਪੰਜਾਬ 'ਚ ਹੋਣ ਲੱਗ ਜਾਣ, ਇੱਕ ਟਰੈਕਟਰ ਘਟਾਏ ਜਾਣ ਹਰ ਗਰੁੱਪ ਦੇ ਦੋ ਕੁ ਤਿੰਨ।
ਹਾਂ, ਲਿਮਟ ਰੱਖਣੀ ਚਾਹੀਦੀ ਹੈ।
ਲਿਮਟ ਰੱਖਣ ਵੀ 70 60 ਟਰੈਕਟਰ ਹੋਣ।
ਸਹੀ ਗੱਲ ਹੈ।
ਟਾਈਮ ਨਾਲ ਨਿਬੜੇ ਸਾਰੇ, ਮੌਕਾ ਮਿਲੇ ਸਾਰਿਆਂ ਨੂੰ ਮਿਲੇ, ਪਰ ਗਰੁੱਪ ਵਾਈਜ਼ ਮਿਲੇ।
ਸਹੀ ਗੱਲ ਹੈ। ਬਾਕੀ ਸਿਸਟਮ ਹੈ ਜਿਹੜਾ, ਰੂਲ ਹੈ, ਉਹ ਹਰੇਕ ਕਮੇਟੀ ਨੂੰ ਇੱਕੋ ਹੀ ਰੱਖਣੇ ਚਾਹੀਦੇ ਆ।
ਹਾਂ, ਰੂਲ।
ਇਹ ਤੁਹਾਡੇ ਸਾਰੇ ਆ।
ਸੁਣਨੀ ਚਾਹੀਦੀ ਹੈ ਟਰੈਕਟਰ ਤੋੜਦੇ, ਉਹਨਾਂ ਦੀ ਨਹੀਂ ਕੋਈ ਸੁਣਦਾ ਹੈਗਾ।
ਹਾਂ, ਸਹੀ ਗੱਲ ਹੈ।
ਤੋਂ ਬਾਅਦ ਇਹ ਤਾਂ ਉਰੇ ਤੱਕ ਨਾ ਆਊਗਾ।
ਸਹੀ ਗੱਲ ਹੈ। ਮੈਂ ਕਿਹਾ ਸੀ ਕਹਦੇ ਸੰਗ ਆਏ ਬਹੁਤ ਸੰਗਦਾ ਤੂੰ ਵੀਡੀਓ ਦੇ ਮੂਹਰੇ ਯਾਰ। ਕਹਦੇ ਯਾਰ ਬਲੌਗ ਚ ਪਾ ਦਾਂਗੇ ਤੇਰਾ ਕਲਿੱਪ, ਕੁਛ ਨਹੀਂ ਹੁੰਦਾ, ਦੇਖਣਗੇ ਯਾਰ, ਧਲੇਮ ਵਾਲੇ ਦੇਖਣਗੇ ਵੀ ਫੇਮਸ ਆ ਮੁੰਡਾ ਯਾਰ, ਫੇਰ ਹੀ ਫੇਮਸ ਹੋਏਗਾ ਤੂੰ।
ਫੇਮਸ ਟਾਈਮ ਪਾਸ ਕਰਦੇ ਆ।
ਟਾਈਮ ਸਾਰੀ ਟਾਈਮ ਪਾਸ ਕਰਦੇ ਨੇ, ਹੋਰ ਕੀ, ਐਡੀ ਕਿੱਡੀ ਗੱਲ ਹੈ। ਹੈ ਸਟਾਰ ਕੌਣ ਬਣ ਗਿਆ ਇਹ 'ਚ ਜਿੱਤ ਗਏ। ਜੱਸੀ ਦਾ ਵਿਚਾਰ ਸੁਣਦੇ ਆਪਾਂ ਜੱਸੀ ਦੇ, ਖੋਖਰ ਗਰੁੱਪ ਵਾਲਾ ਇਹ ਬਈ ਮੁੰਡਾ, ਇਹੀ ਆ ਮੇਨ ਡਰਾਈਵਰ ਆ। ਹੋਰ ਫਿਰ ਟੋਚਨਾ ਬਾਰੇ ਕੀ ਕਹਿਣਾ?
ਤੇਰੇ ਸਾਹਮਣੇ ਵਧੀਆ ਨਹੀਂ ਹੈ।
ਵਧੀਆ ਨਹੀਂ ਹੈ। ਹਸ਼ਿਆਰੇ, ਉਹ ਹਸ਼ਿਆਰੇ, ਉਰੇ ਹੀ ਆ, ਚਾਰ ਗੱਲਾਂ ਤੇਰੇ ਨਾਲ ਕਰ ਲਈਏ ਯਾਰ।
ਹੈਂ?
ਚਾਰ ਗੱਲਾਂ ਤੇਰੇ ਨਾਲ ਕਰ ਲਈਏ।
ਹਾਂਜੀ, ਦੱਸੋ ਜੀ।
ਆਈ ਟੋਚਨਾ ਬਾਰੇ ਕੀ ਕਹਿਣਾ ਚਾਹੁੰਦੇ ਜੀ, ਪੰਜਾਬ ਬਾਰੇ ਖਾਸ?
ਪੰਜਾਬ ਤਾਂ ਮੁਸ਼ਕਲ ਹੀ ਲੱਗਦੇ ਨੇ ਬਈ ਚੱਲਣਗੇ, ਚੱਲਦੇ ਨਹੀਂ ਜਿੰਨ ਚਿਰ ਵੀ ਝਾੜੂ ਵਾਲੀ ਸਰਕਾਰ ਹੈ।
ਅੱਛਾ।
ਹਾਂ, ਜੇ ਕੋਈ ਕਾਂਗਰਸ ਦੀ ਜਾਂ ਅਕਾਲੀਆਂ ਦੀ ਸਰਕਾਰ ਆ ਗਈ, ਫਿਰ ਤਾਂ ਹੈਗੇ ਚਾਂਸ।
ਅੱਛਾ।
ਤੇ ਜੇ ਕੋਈ ਬੀਜੇਪੀ ਦੀ ਆ ਗਈ, ਫਿਰ ਤਾਂ ਕੁਝ ਕਹਿ।
ਜਦੋਂ ਪਹਿਲਾਂ ਬੰਦ ਹੋਏ ਸੀ ਬਾਈ, ਉਦੋਂ ਕਿਹਦੀ ਸਰਕਾਰ ਸੀ? ਤੁਸੀਂ ਸਾਡੀ ਸਰਕਾਰ ਨੂੰ ਨਿੰਦੇ ਹੋ ਓਏ।
ਬਈ ਸਰਕਾਰ ਤੁਹਾਡੇ ਪਿੰਡ ਤੋਂ ਭੂਆ ਹੁੰਦੀ ਤੁਸੀਂ ਚਲਾਉਂਦੇ ਕਿਉਂ?
ਉਦੋਂ ਕਿਹਦੀ ਸੀ? ਉਦੋਂ? ਨਹੀਂ ਚਲੋ, ਆਪਾਂ ਜੇ ਮੇਲਿਆਂ ਦੀ ਗੱਲ ਕਰੀਏ ਬਾਈ ਤਾਂ ਆਪਣਾ ਵੀ ਇਤਰਾਜ਼ ਹੈ ਇਹ ਗੱਲ ਤੇ ਹਨਾ, ਵੀ ਹੋਣੇ ਚਾਹੀਦੇ ਪੰਜਾਬ 'ਚ।
ਹਾਂ, ਪੰਜਾਬ ਵਿੱਚ ਤਾਂ ਬਈ ਹੁਣ ਤੈਨੂੰ ਪਤਾ ਹੀ ਹੈ, ਹੁਣ ਟਰਾਲੀ ਵਾਲੇ ਚੱਲਣ ਲੱਗ ਗਏ ਸਾਰੇ। ਸਮਾਂ ਘੱਟ ਲੱਗਦਾ ਹੈ, 3-4 ਘੰਟੇ ਮੇਲਾ ਨਿਬੜ ਜਾਂਦਾ, ਕੋਈ ਐ ਨਹੀਂ ਹੈਗਾ ਵੀ ਆਪਾਂ ਉੱਥੇ ਬੈਠੇ ਰਹਿਣਾ।
ਸਹੀ ਗੱਲ ਹੈ।
ਇੱਥੇ ਹੁਣ ਬੈਠੇ ਰਹਿੰਦੇ, ਦੇਖੀ ਜਾਂਦੇ ਕੀ ਬਣੂ, ਕਿਹਦੇ ਨਾਲ ਮੈਚ ਆਊ।
ਬਾਕੀ ਲੋਕ ਟਾਇਲ ਤੇ ਸਵਾਦ ਵੀ ਨਹੀਂ ਉਹ ਆਉਂਦਾ।
ਲੋਕ ਟਾਇਲ ਤੇ ਨਹੀਂ, ਜਾਂ ਪ੍ਰੀਮਿਕਸ ਹੋਵੇ ਜਾਂ ਇੱਟਾਂ ਵਾਲੀ ਮੰਡੀ ਹੋਵੇ।
ਹਾਂ, ਜਿਵੇਂ ਚਾਂਦਪੁਰ ਵਾਲਾ ਮੇਲਾ ਲੰਘਿਆ ਨਾ।
ਹਾਂ, ਚਾਂਦਪੁਰ ਵਾਲਾ ਲੰਘ ਗਿਆ।
ਵਧੀਆ ਸੀ ਪ੍ਰੀਮੈਕਸ ਤੇ।
ਹਾਂ।
ਤੇ ਹੋਰ ਫਿਰ ਦਰਸ਼ਕਾਂ ਨੂੰ ਕੀ ਕਹਿਣਾ ਚਾਹੇਗਾ ਬਾਈ, ਜਿਹੜੇ ਫੈਨ ਫੋਲੋਇੰਗ ਬਹੁਤ ਹੈ ਤੇਰੀ?
ਫੈਨ ਫੋਲੋਇੰਗ ਹੈਗੀ ਆ। ਚਲੋ ਮੈਂ ਸਾਰਿਆਂ ਨੂੰ ਐਂ ਕਹਿੰਦਾ ਵੀ ਵਧੀਆ ਭਰਾਵੋ ਜੁੜੇ ਰਹੋ।
ਸ਼ੇਅਰ ਨਹੀਂ ਕਰਦੇ ਯਾਰ ਲਾਈਵ ਨੂੰ ਹਨਾ।
ਔਰ ਵੀਡੀਓ ਥੋੜੀ ਲਾਈਕ ਘੱਟ, ਸ਼ੇਅਰ ਘੱਟ ਕਰ ਰਹੇ ਨੇ।
ਹਾਂ, ਸਹੀ ਗੱਲ ਹੈ।
ਪਹਿਲਾਂ ਪਹਿਲਾਂ ਬੰਦ ਕਰਦੇ। ਬਾਕੀ ਹੁਣ ਮੇਲੇ ਯਾਰ ਘਟ ਗਏ ਯਾਰ। ਮੇਲੇ ਘਟਣ ਕਰਕੇ ਨਾ ਤਾਂ ਉਨੀ ਅੱਜ ਕੱਲ੍ਹ ਵੀਡੀਓ ਪੈਂਦੀਆਂ ਨਾ ਜੇ ਮੇਲੇ ਚੱਲੀ ਜਾਣ ਫਿਰ ਤਾਂ ਸਾਰਾ ਕੁਝ ਹੀ ਹੋਈ ਜਾਂਦਾ।
ਸਹੀ ਗੱਲ ਹੈ।
ਨਵੀਂ ਨਵੀਂ ਚੀਜ਼ ਦੇਖਣ ਨੂੰ ਵੀ ਮਿਲ ਜਾਂਦੀ ਹੈ। ਕਿ ਨਹੀਂ?
ਇਹ ਤਾਂ ਪਹਿਲਾਂ।
ਹਾਂ।
ਬਾਕੀ ਬਾਈ, ਮੈਂ ਪਹਿਲਾਂ ਜਿਵੇਂ ਲਾਈਵ 'ਚ ਦੱਸਿਆ ਸੀ, ਮੈਂ ਫਾਰਮ ਟਰੈਕ ਤਾਂ ਬਥੇਰੇ ਐ, ਪਰ ਤੇਰੇ ਫਾਰਮ ਟਰੈਕ ਦੀ ਇੰਨੀ ਮਸ਼ਹੂਰੀ ਕਿਉਂ ਆ ਬਾਈ?
ਨਾਮ ਅਲੱਗ ਰੱਖਿਆ ਹੋਇਆ ਇਹਦੇ ਕਰਕੇ।
ਸਹੀ ਗੱਲ ਹੈ ਬਾਈ।
ਹਾਂ, ਉਹਦੇ ਕਰਕੇ ਹੋ ਗਿਆ ਮੈਨੂੰ ਤਾਂ।
ਇੱਕ ਨਾਮ ਹੀ ਬ੍ਰਾਂਡ ਬਣ ਗਿਆ ਹੁਸ਼ਿਆਰੇ ਦਾ ਹੈ। ਆਈਫੋਨ 7 ਪਲੱਸ।
ਟਰੈਕਟਰ ਫਾਰਮ ਟਰੈਕ ਨਹੀਂ ਕੋਈ ਕਹਿੰਦਾ, ਆਈਫੋਨ ਹੀ ਆਈਫੋਨ।
ਹਾਂ ਹਾਂ, ਸਹੀ ਗੱਲ ਹੈ, ਕਮੈਂਟਾਂ 'ਚ ਵੀ ਆਈਫੋਨ 7 7 ਆਉਂਦਾ ਨਾ।
ਮੈਂ ਨਹੀਂ ਹੈਗਾ ਵੀ ਉਹ ਫਾਰਮ ਟਰੈਕ ਨਾਲ ਹੈ।
ਨਹੀਂ, ਆਹ ਫਾਰਮ ਵੀ ਹੈਗੇ ਆ। ਇਹ ਕਿਹੜੇ ਗਰੁੱਪ ਦਾ ਭਲਾ? ਇਹ ਕਿਹੜੇ ਗਰੁੱਪ ਦਾ, ਕੋਈ ਧਿਆਨ 'ਚ ਹੈ?
ਇਹ ਮੈਨੂੰ ਲੱਗਦਾ ਕਮਾ ਇੱਥੋਂ ਆ, ਚਾਂਦਪੁਰੇ ਦੇ ਲੋਕਲ ਹੀ ਆ।
ਅੱਛਾ, ਲੋਕਲ ਹੈ।
ਪਹਿਲਾਂ ਮੇਲੇ ਹੀ ਖੇਡਿਆ ਮੇਲਾ ਕੱਲ੍ਹ।
ਅੱਛਾ ਅੱਛਾ ਅੱਛਾ, ਹਾਂ, ਚਾਂਦਪੁਰੇ ਖੇਡਿਆ ਹਨਾ।
ਹਾਂ ਬਾਈ।
ਬਾਈ ਕੰਮ ਵਧੀਆ ਕਰਦਾ ਸੀ ਇਹ।
ਹਾਂ, ਵਧੀਆ ਕੰਮ ਕਰਦਾ।
ਕਿਹੜਾ ਚਲਾ ਰਿਹਾ ਸੀ ਇਹਨੂੰ?
ਇਹ ਭਿੰਦਾ ਚਲਾਉਂਦੇ ਬਸ।
ਭਿੰਦਾ, ਭਿੰਦਾ ਵਾਸਰਾ, ਹਾਂ। ਬਾਕੀ ਚਲੋ ਬਹੁਤ ਵਧੀਆ ਬਾਈ, ਪਿਆਰ ਦਿਆ ਕਰੋ ਇਦਾਂ ਹੀ, ਬਲੌਗ ਨੂੰ ਸ਼ੇਅਰ ਕਰ ਦਿਆ ਕਰੋ। ਆਪਣੀ ਦਾ ਬਲੌਗ ਵੀਡੀਓ ਸਾਰਾ ਹੀ ਵਿੱਚ ਹੀ ਹੁੰਦਾ, ਸਾਰਾ ਕੁਝ ਮਿਕਸ ਹੀ ਹੁੰਦਾ, ਲੰਮਾ ਚੱਲਦਾ। ਤੇ ਚਲੋ ਅੱਗੇ ਦਿਖਾਉਂਦੇ ਆ ਫਿਰ, ਆ ਜਾਓ। ਟਾਇਰ ਚਮਕਿਆ ਕਹਿੰਦੇ ਮਿੱਤਰੋ, ਕਿੰਨੇ ਟਰੈਕਟਰ ਖੜੇ ਆ ਤੇ ਬੈਕ ਦਿਖਾਉਣੀ ਆ ਇਹਨਾਂ ਦੀ, ਪਿੱਠ ਦਿਖਾਉਣੀ ਆ ਤੁਹਾਨੂੰ ਅੱਜ ਸਾਰੇ ਟਰੈਕਟਰਾਂ ਦੀ ਹੈ, ਸਾਰੇ ਟਰੈਕਟਰਾਂ ਦੀ। ਆ ਖੜੇ ਆ ਬਾਈ ਕਿੰਗ ਕੌਂਗ ਵਾਲਿਆਂ ਦੇ। ਓਏ ਸੁਰਿੰਦਰ, ਅੱਜ ਕੱਲ ਜਿਹੜਾ ਕਹਿੰਦੇ ਸੁਰਖੀਆਂ 'ਚ ਚੱਲ ਰਿਹਾ ਮੁੰਡਾ ਕਿੰਗ ਕੌਂਗ, ਤਿੰਨੇ ਚਾਰੇ ਟਰੈਕਟਰ ਉਸੇ ਗਰੁੱਪ ਦੇ ਆ। ਤੇ ਆਹ ਖੜਿਆ ਟਰੈਕਟਰ, ਟਰੈਕਟਰ ਵਾਹਵਾ ਯਾਰ। ਆ ਲਾਈਨ 'ਚ ਦਿਖਾ ਦੇਣਾ ਤੁਹਾਨੂੰ। ਆ ਗਿਆ, ਆ ਗਿਆ। ਤੇ ਆ ਦੇਖੋ ਟਰੈਕਟਰ ਵਾਹਵਾ, ਦੋ ਆਪਾਂ ਟਰੈਕਟਰ ਲਾ ਤੇ ਲਿਆ ਕੇ ਤੇ ਦੋ ਲੈਣ ਜਾਂਦੇ ਆ ਕੰਡੇ ਤੇ। ਤੇ ਆ ਆ ਗਿਆ ਕਹਿੰਦੇ ਪੱਪੀ ਬਾਗੜੀਆਂ ਵਾਲਾ ਆ ਗਿਆ। ਲੈ ਵੀ ਦੇਖੋ ਅੱਜ ਕਿਹੜਾ ਅਰਜਨ ਦੇ ਅਰਜਨ ਬਾਈ, ਦੋਨੇ ਅਰਜਨ ਇਕੱਠੇ ਹੋ ਗਏ। ਦੇਖਦੇ ਅੱਜ ਫਿਰ ਕਿਹੜਾ ਕਮਾਲ ਦਿਖਾਉਂਦਾ ਹੈ, ਕਿਹੜੇ ਨੇ ਜਿੱਤਣਾ। ਪਿਛਲੇ ਮੇਲੇ ਦੀ ਜੇ ਗੱਲ ਕਰੀਏ ਬਾਈ ਚਾਂਦਪੁਰੇ ਵਾਲੇ ਦੀ ਹਨਾ, ਉੱਥੇ ਚਾਰੇ ਟਰੈਕਟਰ ਨਵੇਂ ਸੀਗੇ, ਕੋਈ ਉਹਨਾਂ ਨੇ ਪਹਿਲਾਂ ਇੰਨੇ ਇਨਾਮ ਨਹੀਂ ਪਾਏ। ਇਹ ਤਾਂ ਚਲੋ ਕਿਸਮਤ ਦੀ ਗੱਲ ਹੋ ਜਾਂਦੀ ਹੈ ਬਾਈ ਵੀ ਕਿਹੜੇ ਨੇ ਜਿੱਤਣਾ। ਬਾਕੀ ਐਤਕੀ ਦੇਖਦੇ ਆ ਫਿਰ ਆਹ ਮੇਲੇ ਤੇ ਕੌਣ ਬਾਜੀ ਮਾਰਦਾ। ਆ ਜਾਓ ਫਿਰ ਕੰਡੇ ਤੇ ਚੱਲੀਏ। ਕੰਡੇ ਤੇ ਆ ਗਏ ਮਿੱਤਰੋ, ਕੰਡੇ ਤੇ। ਵੈਸੇ ਤਾਂ ਅੱਧੇ ਟਰੈਕਟਰਾਂ ਦੇ ਕੰਡੇ ਕਹਿੰਦੇ ਕੱਲ ਸ਼ਾਮੀ ਹੋ ਗਏ, ਪਰ ਜਿਹੜੇ ਟਰੈਕਟਰ ਰਹਿੰਦੇ ਆ, ਉਹਨਾਂ ਦੇ ਅੱਜ ਹੋਈ ਜਾਂਦੇ ਆ। ਤੇ ਖੋਖਰ ਗਰੁੱਪ ਵੀ ਅੱਜ ਕਰਾ ਰਿਹਾ ਹੈ। ਖੋਖਰ ਗਰੁੱਪ ਕਹਿੰਦੇ ਇੱਕ ਕੁਆਂਟਲ weight ਵਧਾ ਕੇ ਹੈ ਗੱਗੀ, ਇੱਕ ਕੁਆਂਟਲ weight ਵਧਾ ਕੇ ਕਹਿੰਦੇ ਪਹਿਲਾ ਲਾਉਣਾ ਹੈ। ਕਹਿੰਦੇ ਕਦੇ ਬੇਈਮਾਨਾ ਨਹੀਂ ਕਰਿਆ, ਕਰਕੇ ਦੇਖ ਲੈਂਦੇ ਆ। ਮਜ਼ਾਕ ਕਰਦੇ ਆ ਬਾਈ, ਕਿਤੇ ਕੱਟ ਕੇ ਰੀਲ ਪਾ ਦੋ। ਤੇ ਵੈਸੇ ਆਪਣਾ ਤਾਂ ਕਦੇ weight ਇਦਾਂ ਦੀ ਹਰਕਤ ਕਰੀ ਨਹੀਂ ਖੋਖਰ ਗਰੁੱਪ ਨੇ। ਬਾਕੀ ਚਲੋ ਠੀਕ ਆ, ਕਈ ਗਲਤੀਆਂ ਕਰ ਜਾਂਦੇ ਆ। ਆ ਜਾਓ ਫਿਰ ਅੱਗੇ ਦਿਖਾਉਣੇ ਆ। ਅਰਜਨ ਵੈਲੀ ਤੇ ਬਹਿ ਗਏ ਹੁਣ। ਚੱਲ ਖੜ ਜਾ, ਮੈਂ ਹੀ ਕਰ ਲੈਣਾ, ਇੱਕ ਮਿੰਟ, ਧੱਕਾ ਨਾ ਕਰ।
ਲੈ ਵੀ ਚਾਰ ਟਰੈਕਟਰ ਆ ਕਹਿੰਦੇ ਖੋਖਰ ਗਰੁੱਪ ਦੇ। ਦੇਖੋ ਬਾਈ, ਆਪਾਂ ਯਾਰ ਕਿਸੇ ਦਾ ਨਾ ਪੱਖ ਨਹੀਂ ਪੂਰਦੇ, ਸਾਰੇ ਆਪਣੇ ਭਰਾ ਹੈ। ਇਹ ਗੱਲ ਥੋੜੀ ਜਿਹੀ ਆਈ ਸੀ ਮੇਰੇ ਕੋਲੇ ਤੇ ਕਹਿੰਦੇ ਵੀ ਜੱਗੀ ਪੱਖ ਪੂਰਦਾ। ਯਾਰ ਦੱਸੋ ਹਨਾ, ਮੈਂ ਕਿਸੇ ਦਾ ਪੱਖ ਪੂਰਿਆ ਬਾਈ ਯਾਰ? ਕਦੇ ਵੀ, ਕਦੇ ਵੀ। ਚਲੋ ਸਾਰੇ ਆਪਾਂ ਨੂੰ ਤਾਂ ਇੱਕੋ ਜਿਹੇ ਆ। ਹਾਂ, ਇਹ ਹੋ ਸਕਦਾ ਵੀ ਜਿਹੜੀ ਵੀਡੀਓ ਤੋਂ ਵੱਧ ਵਿਊ ਆਉਂਦੇ ਆ, ਉਹ ਆਪਾਂ ਬਾਈ ਪਹਿਲਾਂ ਪਾ ਦਿੰਨੇ ਆ ਤੇ ਬਾਕੀ ਬਾਅਦ ਚ ਪਾ ਦਿੰਨੇ ਆ ਹਨਾ, ਜਿੰਨੀਆਂ ਕੁ ਵਧੀਆ ਬਣਦੀਆਂ। ਕਈ ਵਾਰ ਖੋਖਰ ਗਰੁੱਪ ਵਾਲਿਆਂ ਦੀ ਮੈਥੋਂ ਵੀਡੀਓ ਨਹੀਂ ਬਣਦੀ। ਚਲੋ ਠੀਕ ਆ, ਬਾਕੀ ਬਾਈ ਫੇਰ ਕਰਦੇ ਆ ਗੱਲਾਂ ਹਨਾ, ਹੋ ਜਾਂਦੀਆਂ ਯਾਰ, ਸਾਰਿਆਂ ਨੂੰ ਆਪਾਂ ਸੈਟੀਸਫਾਈ ਨਹੀਂ ਕਰ ਸਕਦੇ। ਤੇ ਚਲੋ ਫਿਰ ਹੁਣ ਸਿੱਧੇ ਪਾਸੇ ਵਾਲੇ ਟਰੈਕਟਰ ਦਿਖਾ ਦਿੰਦੇ ਆ ਤੁਹਾਨੂੰ। ਲੈ ਵੀ ਕਹਿੰਦੇ ਸਤਨਾਮ ਆ ਗਿਆ ਤਰਨਾਟ ਗਰੁੱਪ ਵਾਲਾ। ਹੋਰ ਬਾਈ ਠੀਕ ਹੈ, ਸੈੱਟ ਆ ਪੈਰ? ਚਲੋ ਚੰਗੀ ਗੱਲ ਆ। ਲੈ ਵੀ ਮੁੰਡੇ ਟਰੈਕਟਰ ਦਿਖਾ ਦਈਏ ਤੁਹਾਨੂੰ ਹਨਾ। ਆਹ ਸੁਰਿੰਦਰ ਵਾਲਾ 855 ਤੇ ਸਾਰੇ ਟਰੈਕਟਰ ਦਿਖਾਈਏ ਤੁਹਾਨੂੰ। ਅੱਜ ਦਾ ਬਲੌਗ ਬੜਾ ਲੰਬਾ ਹੋਣ ਵਾਲਾ ਹੈ ਤੇ ਦੇਖੀ ਜਾਓ ਟਰੈਕਟਰ ਕਿਹੜੇ ਕਿਹੜੇ ਆ। ਦੇਖਾ ਕਿਹੜੇ ਗਰੁੱਪ ਦਾ, ਇਹ ਤੁਹਾਨੂੰ ਪਤਾ ਹੀ ਹੈ। ਧਰਤੀ ਧੱਕ ਬੜਾ ਚੱਲ ਰਿਹਾ ਟਰਾਲੀਆਂ 'ਚ ਵੀ ਤੇ ਟੋਚਨਾਂ 'ਚ ਵੀ। ਹਾਲੈਂਡ, ਹਾਲੈਂਡ ਬਹੁਤ ਵਾ ਹੋਏ ਖੜੇ ਯਾਰ, ਤਿੰਨੇ ਇਕੱਠੇ ਖੜੇ ਆ। ਤੇ ਆਹ ਟਰੈਕਟਰ ਖੜਾ ਇੱਕ, ਦੇਖੋ ਬਾਈ, 855 ਆ ਗਏ, ਜੌਂਡੀਅਰ ਮਾਨ ਮੰਨੂ ਵਾਲਾ। ਆਹ ਟਰੈਕਟਰ ਨੇ ਪਹਿਲਾਂ ਲਾਇਆ ਬਾਈ ਪਿਛਲੇ ਮੇਲੇ ਤੇ ਚਾਂਦਪੁਰੇ ਵਾਲੇ ਤੇ।
ਹੈਲੋ।
ਮੈਂ ਖੜਿਆ ਬਾਈ JDLC ਦੇ ਇਕੱਠੇ ਤੇ ਆਹ ਨੰਬਰ ਚੌਥੇ ਨੰਬਰ ਤੇ ਸੀਗਾ ਮੈਸੀ 9500। ਤੇ ਟਰੈਕਟਰ ਵਾਹਵਾ ਆਏ ਆ। ਤੇ
ਬਾਈ ਜਿਹੜੇ ਸਾਡੇ ਸੇਵਾ
ਹੈਰੀ ਹੈ ਕਹਿੰਦੇ, ਹੈਰੀ, ਹੈਰੀ ਜਲੂਰੀ ਹੈ। ਕਿਵੇਂ ਕਿਵੇਂ ਜਲੂਰੀ?
ਵਧੀਆ ਬਾਈ, ਵਧੀਆ।
ਹੋਰ ਬਾਈ ਵੀ? ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਤਾਂ ਬਾਹਰ ਹੀ ਖੜੇ ਨੇ।
ਦੇਖੋ ਜੀ, ਆਹ ਟਰੈਕਟਰ ਨੇ ਕਰਿਆ ਦੂਜਾ ਨੰਬਰ, ਕਾਰਤੂਸ ਗਰੁੱਪ ਗੱਗੀ ਬਾਂਸਰੇ ਵਾਲਾ।
ਜ਼ਰੂਰ ਪਹੁੰਚੀ ਕਰ ਦਿਓ।
ਟਰੈਕਟਰ ਬਹੁਤ ਆਇਆ ਬਾਈ ਆ ਮੇਲੇ ਤੇ, ਬਾਕੀ ਦੇਖਾਂਗੇ ਐਂਟਰੀਆਂ ਤੋਂ ਪਤਾ ਲੱਗੂ ਕਿੰਨੇ ਕਾ। ਤੇ ਇੱਧਰ ਵੀ ਖੜੇ ਆ ਤੇ ਉਹ ਖੜੇ ਉਧਰ ਟਰੈਕਟਰ। ਇਹ ਕਹਿੰਦੇ ਅੰਮ੍ਰਿਤ ਹੈ, ਇਹ ਕਹਿੰਦੇ ਭੈਣੀ ਜੱਸੇ ਵਾਲਾ ਮੁੰਡਾ ਹੈ। ਕਿਵੇਂ ਹੈ?
ਵਧੀਆ।
ਸਾਰਿਆਂ ਦੀ ਲੈ ਲਈ ਇੰਟਰਵਿਊ, ਮੈਂ ਤੇਰੀ ਵੀ ਲੈ ਲਈਏ। ਹੋਰ ਸੈੱਟ ਹੈ?
ਠੀਕ ਹੈ, ਵਧੀਆ, ਓਕੇ ਜਮਾ ਯਾਰ।
ਵਧੀਆ ਨੇ ਮੇਲੇ?
ਜਮਾ ਜਮਾ।
ਹੋਰ ਜਾਣਾ ਹਰਿਆਣੇ ਚ?
ਚੱਲਾਂਗੇ।
ਆ ਰਿਹਾ ਮੇਲਾ ਜਿੱਥੇ ਦੂਜਾ ਲਾਇਆ ਸੀ ਤੈਂ।
ਬਸ ਚੱਲਾਂਗੇ ਫਿਰ।
ਕਿੱਥੇ ਸੀ? ਕਲਾਸੌਰ?
ਕਲਸੌਰੇ।
ਕਲਸੌਰੇ। ਚਲੋ ਵਧੀਆ ਗੱਲ ਹੈ, ਜਾਵਾਂਗੇ ਆਪਾਂ ਐਤਕੀ। ਉਦੋਂ ਵੋਟਾਂ ਦਾ ਸੀਜ਼ਨ ਸੀ, ਇਸ ਕਰਕੇ ਆਪਾਂ ਗਏ ਨਹੀਂ ਉੱਥੇ। ਤੇ ਟਰੈਕਟਰ ਆ ਖੜਿਆ ਬਾਈ ਕਿੰਗ ਕੌਂਗ ਵਾਲੇ ਸੁਰਿੰਦਰ ਦੇ, ਜਿਹੜੇ ਅੱਜ ਕੱਲ੍ਹ ਚਰਚਾ ਦੇ ਵਿੱਚ ਚੱਲ ਰਿਹਾ, ਇਨਾਮ ਪਾਇਆ ਕਾਫੀ ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ ਵੀ ਪਹਿਲਾਂ ਲਾਇਆ। ਤੇ ਸਾਰੇ ਟਰੈਕਟਰ ਆ ਖੜੇ ਆ ਬਾਈ ਖੋਖਰ ਗਰੁੱਪ ਵਾਲੇ।
ਜਾਣ ਦੇ ਅੱਜ ਮਹਾਂ 100 ਤੇ ਬਲੌਗ ਨੂੰ, ਹੈਨਾ? ਬਲੌਗ ਬੜਾ ਲੰਬਾ ਹੋਊ ਅੱਜ। ਬਲੌਗ ਹੀ ਲਾ ਲਓ, ਕਿਹੜੀਆਂ ਵੀਡੀਓ ਵੂਡੀਓ ਯਾਰ, ਇੱਕੋ ਹੀ ਗੱਲ ਹੈ। ਕੋਈ ਕਹਿੰਦਾ ਉਹ ਮੈਨੂੰ ਕਰੇ ਲੱਕੀ ਗੋਲਡ ਸਮਿਥ ਵਾਲਾ ਕਰੇ, ਤੂੰ ਬਣਾਈ ਕੀ ਜਾਨਾ ਹੈ? ਵੀ ਮਹਾਂ ਬਈ ਮੇਰੇ ਤਾਂ ਮਿਕਸ ਹੈ, ਸਾਰਾ ਕੁਝ ਹੀ ਹੈ।
ਵਿੱਚ ਹੀ ਰਲਦਾ ਕਹਿੰਦੇ।
ਲੈ ਵੀ ਆਹ ਮੁੰਡਿਆਂ ਦੀ ਆਪਾਂ ਲਾਈਵ ਸਟਾਰਟ ਕਰਿਆ ਤੀ ਤੇ ਇਹਨਾਂ ਦੀ ਬਲੌਗ ਸ਼ੁਰੂ ਕਰਤਾ।
ਲੱਕੀ ਨਹੀਂ ਆਇਆ ਦੇਖਣ?
ਨਾ, ਉਹ ਨਹੀਂ ਆਏ ਬਾਈ, ਉਹ ਤਾਂ ਹੁਣ ਟਰਾਲੀ ਵਾਲੇ ਹੋ ਗਏ ਯਾਰ।
ਵੱਡਾ ਕੰਮ ਹੋ ਗਿਆ ਨਾ।
ਉਹ ਤਾਂ ਹੁਣ ਕੀ ਟੋਚਨਾਂ 'ਚ ਟਾਇਰ ਥੋੜੀ ਘਸਾਉਣੇ ਨੇ ਯਾਰ। ਉਹ ਤਾਂ ਜਿਗਰਾ ਚਾਹੀਦਾ ਬਾਈ।
ਜਿਗਰਾ ਚਾਹੀਦਾ ਏ।
ਹੈਲੋ। ਲਾਓ ਤੁਸੀਂ, ਲਾਓ ਟਰਾਲੀਆਂ 'ਚ।
ਟਰਾਲੀਆਂ ਦੀ ਔਖੇ ਨੇ, ਪਹਿਲੀ ਗੱਲ।
ਤੂੰ ਇੱਧਰ ਆ ਜਾ ਯਾਰ, ਤੇਰੇ
ਚੱਲਦੀ ਮਿੱਟੀ ਤੇ ਨੇ।
ਮਿੱਟੀ ਤੇ ਚੱਲਦੇ ਨੇ। ਆ ਗਈ ਫਿਰ ਮਿੱਟੀ ਅੱਜ।
ਚਾਰ ਮਿੱਟੀ।
ਦੇਸਾਂ ਦੀ ਮਿੱਟੀ ਹੈ।
ਇਹਦਾ ਬੰਦਾ ਘਰੋਂ ਉਰੇ ਤੱਕ ਲਿਆਇਆ ਨਾ, ਇੰਨੀ ਬਹੁਤ ਹੈ, ਚਾਹੇ ਉਰੇ ਚੱਲੇ ਨਾ ਚੱਲੇ।
ਸਹੀ ਗੱਲ ਹੈ, ਇਹ ਤਾਂ ਮਜ਼ਾਕ ਕਰਦੇ ਆਪਾਂ, ਸਹੀ ਗੱਲ ਆ ਬਾਈ, ਇਹ ਤਾਂ ਕਿਸਮਤ ਦੀਆਂ ਗੱਲਾਂ ਹਨਾ, ਕਿਸੇ ਦਾ ਨੁਕਸਾਨ ਵੀ ਹੋ ਜਾਂਦਾ।
ਹਾਂ, ਲਿਆਉਣੀ ਬਹੁਤ ਵੱਡੀ ਉਹ ਹੈ।
ਟਰੈਕਟਰਾਂ ਦੀਆਂ ਮੈਂ ਪਿੱਠਾਂ ਦੇਖ ਲਓ ਪਹਿਲਾਂ ਤਾਂ। ਨਹੀਂ ਲਾਏ ਸੈੱਟ ਖੜੇ ਆ ਇਹ ਟਰੈਕਟਰ, ਸੋਹਣੇ ਲੱਗਦੇ ਨੇ ਯਾਰ।
ਆ ਗਿਆ ਲੀਲਾ ਵੀ।
ਫੋਟੋ ਖਿੱਚ ਲਈਏ। ਆ ਗਿਆ ਲੀਲਾ ਨਾ, ਤੁਸੀਂ ਕਹਿੰਦੇ ਸੀ ਓਏ। ਹਾਂ, ਮੈਨੂੰ ਫੋਨ ਆਉਣ ਲੱਗ ਗਏ, ਕਹਿੰਦੇ ਤੂੰ ਲਾਈਵ ਚ ਕਹੀ ਨਾ ਆਉਂਦਾ ਨਹੀਂ, ਕਹਿੰਦੇ ਆਊਗਾ। ਚਾਰ ਆ ਗਏ। ਹਾਂ, ਹਾਂ। ਅੱਛਾ, ਪਿਛਲੇ ਮੇਲੇ ਤੇ ਕੀ ਗੇਅਰ ਕੱਢ ਗਿਆ ਸੀ ਉਹ?
ਘਰ ਤੇ ਲਾਉਣ ਦਿੰਦੇ, ਲੋਕ ਘਰ ਤੇ ਨਹੀਂ ਮੰਨਦੇ।
ਅੱਛਾ।
ਮੈਂ ਆਹ ਮੇਲਾ ਲਾ ਲਾ, ਨੇੜੇ ਹੈਗਾ, ਹੋਰ ਦੂਰ ਨਾ ਜਾਈਂ ਕਿਤੇ।
ਹਾਂ, ਇਹ ਵੀ ਹੈਗਾ ਗੱਲ। ਨਹੀਂ, ਜਦੋਂ ਜਾਂਦੇ ਆਪਾਂ ਫਿਰ ਦੋ ਕੀ ਚਾਰ ਸਹੀ, ਫਿਰ ਕੀ ਆ ਕਿਸੇ ਦੀ ਨਹੀਂ, ਚਲੋ ਐਂਟਰੀ ਹੁੰਦੀ ਨੇ ਬਾਈ, ਤਾਂ ਟਰਾਲੀਆਂ ਵਿੱਚ ਵਗ ਜਾਂਦੇ ਅੱਧੇ ਤਾਂ।
ਖਰਚਾ ਕਰੀ ਰੱਖੇ।
ਇਹ ਉਹ ਹੈ ਜਿਹੜਾ ਬਹਾਦਰਪੁਰ ਜੱਗੂ ਦਾ ਸੀ। ਹਾਂ, ਜੱਗੂ ਦਾ, ਜੱਗੂ।
ਤੇ ਹਾਂਜੀ, ਫਿਰ ਬਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਨਵੇਂ ਨਵੇਂ ਬਲੌਗ ਆ ਜਿਹੜੇ ਆਪਾਂ ਜ਼ਰੂਰ ਪਾਉਂਦੇ ਰਵਾਂਗੇ। ਸੋ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।